ਸੱਜਣੋ, ਨਸ਼ੇ ਦੀ ਬਿਮਾਰੀ ਕਰਕੇ ਔਲਾਦ ਦੀ ਬੜੀ ਪ੍ਰੋਬਲਮ ਆ, ਹੋਰ ਬੜੀਆਂ ਪ੍ਰੋਬਲਮਾਂ, ਘਰ ਉਜੜੇ ਪਏ ਐ। ਭੁੱਕੀ, ਫੀਮ, ਸਮੈਕ, ਚਿੱਟਾ, ਜੀਭ ਵਾਲੀ ਗੋਲੀ, ਆ ਮੈਡੀਕਲ ਨਸ਼ੇ ਸਿਗਨੇਚਰ ਵਗੈਰਾ ਆ ਗਏ। ਜੇ ਤੁਸੀਂ ਬੰਦ ਕਰਨਾ ਚਾਹੁੰਦੇ ਹੋ, ਘਰ ਨੂੰ ਵਸਾਉਣਾ ਚਾਹੁੰਦੇ ਹੋ, ਤਾਂ ਇੱਕ ਵਾਰੀ ਆ KMT product ਖਰੀਦ ਲਓ। ਤੁਹਾਡਾ ਕਹਿੰਦੇ ਜ਼ਿੰਦਗੀ ਬਦਲ ਦੂ, ਗਰੋ ਲਾਈਫ, ਤੁਹਾਡੀ ਸੱਚੀ ਜ਼ਿੰਦਗੀ ਗਰੋ ਕਰ ਦੂਗਾ।
ਬਹੁਤ ਵਧੀਆ ਰਿਜ਼ਲਟ ਹੈ ਜੀ।
ਠੀਕ ਹੈ ਜੀ।
ਮੈਂ 20 ਕੁ ਦਿਨ ਦਵਾਈ ਖਾਧੀ ਸੀ, 2 ਮਹੀਨਿਆਂ ਤੋਂ ਉੱਤੇ ਹੋ ਚੱਲਿਆ ਮੈਨੂੰ ਛੱਡਿਆ। ਦੇਖੋ, ਜੇ ਤਾਂ ਤੁਹਾਡੀ ਆਦਤ ਏ ਬਣਾਉਣੀ ਹੈ, ਫਿਰ ਤਾਂ ਤੁਹਾਡੀ ਆਪਦੀ ਇੱਛਾ ਹੈ, ਪਰ 15 ਦਿਨਾਂ ਤੋਂ ਬਾਅਦ ਤੁਹਾਨੂੰ ਕਿਸੇ ਰਾਹ ਦਾ ਕੋਈ ਨਸ਼ਾ ਲੈਣ ਦੀ ਲੋੜ ਨਹੀਂ। ਦੂਜੀ ਗੱਲ, ਨਸ਼ਾ ਖਾਣ ਵਾਲੇ ਨੂੰ ਪਤਾ ਹੁੰਦਾ ਹੈ ਵੀ ਤੋੜ ਹੁੰਦੀ ਕੀ ਹੈ। 3 ਸਕਿੰਟ ਦੀ ਹੁੰਦੀ ਹੈ। 3 ਸਕਿੰਟ ਤੋਂ ਵੱਧ ਤੁਸੀਂ ਪੈ ਨਹੀਂ ਸਕਦੇ, 3 ਤੋਂ ਵੱਧ ਖੜ੍ਹ ਨਹੀਂ ਸਕਦੇ, 3 ਤੋਂ ਵੱਧ ਤੁਸੀਂ ਬੈਠ ਨਹੀਂ ਸਕਦੇ, ਲੇਟ ਨਹੀਂ ਸਕਦੇ। ਮਤਲਬ 3 ਸਕਿੰਟ ਦੀ ਹੁੰਦੀ ਹੈ ਇਹਦੀ ਤੋੜ।
ਤੇ ਸਵਾਦ ਕੀ ਹੈ ਜੀ ਇਹਦਾ?
ਉਹ ਯਾਰ, ਤੜਕੀ ਚਾਹੇ ਪਰੌਂਠਿਆਂ ਨਾਲ ਖਾ ਲੈ ਯਾਰ, ਦਹੀਂ ਚ ਪਾ ਕੇ।
ਠੀਕ ਹੈ ਜੀ।
ਨਜ਼ਾਰਾ ਹੀ ਬਹੁਤ ਹੈ।
ਨਜ਼ਾਰਾ ਬਹੁਤ।
ਦਹੀਂ ਚ ਪਾ ਕੇ।
ਜਿਹੜੇ ਬੰਦੇ ਕਹਿੰਦੇ ਐ ਵੀ ਰਿਜ਼ਲਟ ਮਿਲੂ ਪਤਾ ਨਹੀਂ ਨਾ, ਪਹਿਲਾ ਨੰਬਰ ਤਾਂ ਸਾਡੇ ਕੋਲੇ ਰਿਜ਼ਲਟ ਬਹੁਤ ਹੈ। ਤੇ ਜਿਹੜੇ ਬੰਦੇ ਦੇ ਮਨ 'ਚ ਡਾਊਟ ਹੈ ਤਾਂ ਬਾਈ ਹੋਰੀ ਕਹਿੰਦੇ ਵੀ ਸਾਡੇ ਕੋਲੇ ਬੰਦਾ ਅੱਧਾ ਘੰਟਾ ਆ ਜੇ, ਅੱਧੇ ਘੰਟੇ 'ਚ
ਅੱਧੇ ਘੰਟੇ ਦੇ ਵਿੱਚ ਤੋੜ ਬਿਲਕੁਲ ਖਤਮ ਕਰ ਦਿੰਦੇ ਆ। ਅੱਧਾ ਘੰਟਾ ਮੰਨ ਲਓ ਜਾਂ 40 ਮਿੰਟ ਮੰਨ ਲਓ, ਤੋੜ ਬਿਲਕੁਲ ਖਤਮ ਹੋ ਜਾਂਦੀ ਹੈ ਪਹਿਲੇ ਦਿਨ ਤੋਂ। ਕੋਈ ਤੋੜ ਨਹੀਂ, ਕੋਈ ਤਕਲੀਫ ਨਹੀਂ, ਵਧੀਆ ਭੁੱਖ ਲੱਗਦੀ ਹੈ, ਵਧੀਆ ਨੀਂਦ ਆਉਂਦੀ ਹੈ।
ਸੱਜਣੋ, ਸਕਰੀਨ ਤੇ ਨੰਬਰ ਚੱਲ ਰਿਹਾ, KMT Grow Life Ayurvedic product। ਧੰਨਵਾਦ।